ਦੀ ਕਹਾਣੀ ਦਾ ਨਾਂ ਲਾਲਾ ਤੇ ਸਾਇਕਲ। ਪਿੰਡ ਵਿੱਚ ਇੱਕ ਬੜਾ ਹੀ ਮਜ਼ਾਕੀਆ ਬੰਦਾ ਸੀ ਲਾਲਾ। ਲਾਲਾ ਦੀ ਉਮਰ ਕੋਈ ਤੀਹ ਸਾਲ ਹੋਵੇਗੀ, ਪਰ ਦਿਲੋਂ ਉਹ ਅਜੇ ਵੀ ਬੱਚਾ ਸੀ। ਉਸ ਦਾ ਇੱਕ ਹੀ ਸ਼ੌਕ ਸੀ, ਪਿੰਡ ਵਿੱਚ ਐਸਾ ਕੁਝ ਕਰਨਾ ਕਿ ਲੋਕ ਉਸ ਦੀਆਂ ਗੱਲਾਂ ਮਹੀਨਿਆਂ ਤੱਕ ਕਰਨ। ਇੱਕ ਦਿਨ ਲਾਲੇ ਨੇ ਆਪਣੇ ਤਾਇਆ ਦੇ ਘਰ 'ਚੋਂ ਇੱਕ ਪੁਰਾਣੀ ਜੰਗਾਲ ਲੱਗੀ ਸਾਇਕਲ ਲੱਭੀ। ਸਾਇਕਲ ਦੇ ਪਹੀਏ ਟੇਢੇ, ਟਾਇਰ ਪਾਟੇ ਹੋਏ ਤੇ ਚੈਨ 'ਤੇ ਇੰਨੀ ਜੰਗ ਲੱਗੀ ਸੀ ਕਿ ਹੱਥ ਲਾਉਂਦੇ ਹੀ ਹੱਥ ਕਾਲੇ ਹੋ ਜਾਂਦੇ। ਪਰ ਲਾਲੇ ਦੀਆਂ ਅੱਖਾਂ 'ਚ ਚਮਕ ਸੀ। ਲਾਲਾ ਕਹਿੰਦਾ, "ਇਹ ਸਾਇਕਲ ਮੈਂ ਇੰਨੀ ਵਧੀਆ ਬਣਾ ਦਿਆਂਗਾ ਕਿ ਪਿੰਡ ਦੇ ਲੋਕ ਹੈਰਾਨ ਰਹਿ ਜਾਣਗੇ।" ਅਗਲੇ ਦਿਨ ਲਾਲੇ ਨੇ ਪੂਰਾ ਦਿਨ ਸਾਇਕਲ ਨੂੰ ਰਗੜ-ਰਗੜ ਕੇ ਸਾਫ਼ ਕੀਤਾ। ਪਹੀਏ ਸਿੱਧੇ ਕਰਨ ਲਈ ਉਸਨੇ ਕਲੱਬ ਦੇ ਕ੍ਰਿਕਟ ਵਾਲੇ ਬੱਲੇ ਨਾਲ ਠੋਕ-ਠੋਕ ਕੇ ਠੀਕ ਕਰਨ ਦੀ ਕੋਸ਼ਿਸ਼ ਕੀਤੀ। ਗੁਆਂਢੀ ਕਰਮੂ ਚਾਚੇ ਨੇ ਵੇਖ ਕੇ ਕਿਹਾ, "ਓਏ ਲਾਲਾ, ਇਹ ਸਾਇਕਲ ਨਹੀਂ, ਖਟਾਰਾ ਹੈ।" ਲਾਲਾ ਹੱਸ ਲਾਲਾ ਹੱਸ ਕੇ ਬੋਲਿਆ, "ਚਾਚਾ, ਕੱਲ੍ਹ ਤੱਕ ਇਹ ਰਾਕਟ ਬਣ ਜੂ।" ਅਗਲੇ ਦਿਨ ਲਾਲੇ ਨੇ ਸਾਇਕਲ ਨੂੰ ਲਾਲ ਤੇ ਪੀਲੇ ਰੰਗ ਨਾਲ ਪੇਂਟ ਕੀਤਾ। ਹੈਂਡਲ 'ਤੇ ਰੰਗੀਨ ਫੀਤੇ ਬੰਨ੍ਹੇ, ਪਿੱਛੇ ਘੰਟੀ ਤੇ ਅੱਗੇ ਵੱਡਾ ਹਾਰਨ ਲਗਾ ਦਿੱਤਾ। ਹੁਣ ਸਾਇਕਲ ਇੰਨੀ ਚਮਕੀਲੀ ਲੱਗਦੀ ਸੀ ਕਿ ਬੱਚੇ ਉਸ ਦੇ ਆਲੇ-ਦੁਆਲੇ ਘੁੰਮਦੇ ਰਹਿੰਦੇ। ਲਾਲੇ ਨੇ ਫ਼ੈਸਲਾ ਕੀਤਾ ਕਿ ਹੁਣ ਸਾਇਕਲ ਦਾ ਪ੍ਰਦਰਸ਼ਨ ਕਰਨਾ ਚਾਹੀਦਾ ਹੈ। ਉਹ ਸਵੇਰੇ ਸੂਟ-ਬੂਟ ਪਾ ਕੇ, ਪੱਗ ਬੰਨ੍ਹ ਕੇ ਸਾਇਕਲ 'ਤੇ ਚੜ੍ਹ ਗਿਆ। ਪਿੰਡ ਦੇ ਚੌਂਕ ਵਿੱਚੋਂ ਲੰਘਦਿਆਂ ਉਹ ਹਾਰਨ ਵਜਾਉਂਦਾ ਤੇ ਆਖਦਾ, "ਲਾਲਾ ਰਾਈਡਰ ਆ ਗਿਆ ਹੈ।" ਲੋਕ ਹੱਸਦੇ ਤੇ ਬੱਚੇ ਪਿੱਛੇ ਦੌੜਦੇ। ਲਾਲੇ ਨੂੰ ਆਪਣੀ ਸਾਇਕਲ 'ਤੇ ਇੰਨਾ ਭਰੋਸਾ ਸੀ ਕਿ ਉਸ ਨੇ ਐਲਾਨ ਕਰ ਦਿੱਤਾ, "ਕੱਲ੍ਹ ਮੈਂ ਇਸ ਸਾਇਕਲ 'ਤੇ ਬੈਠ ਕੇ ਪਿੰਡ ਤੋਂ ਨਦੀ ਤੱਕ ਦੌੜਾਂਗਾ, ਸਭ ਤੋਂ ਤੇਜ਼ ਜਾਵਾਂਗਾ।" ਲੋਕ ਹੈਰਾਨ ਵੀ ਸਨ ਤੇ ਮਨੋਰੰਜਨ ਲਈ ਉਤਸੁਕ ਵੀ ਸਨ। ਅਗਲੇ ਦਿਨ ਪਿੰਡ ਦੇ ਅੱਧੇ ਲੋਕ ਨਦੀ ਦੇ ਰਸਤੇ 'ਤੇ ਖੜ੍ਹ ਗਏ। ਲਾਲੇ ਨੇ ਆਪਣੀ ਸਾਇਕਲ ਨੂੰ ਤੇਲ ਨਾਲ ਚਮਕਾ ਕੇ ਲਿਆਂਦਾ। ਸਟਾਰਟ ਹੋਇਆ ਤੇ ਲਾਲਾ ਇੰਨੀ ਤੇਜ਼ੀ ਨਾਲ ਪੈਡਲ ਮਾਰਨ ਲੱਗਾ, ਪਹਿਲੇ ਦੋ ਕਿਲੋਮੀਟਰ ਤੱਕ ਤਾਂ ਸਭ ਵਧੀਆ ਰਿਹਾ, ਪਰ ਫਿਰ ਵਿੱਚ ਦੀ ਚੈਨ ਧੋਖਾ ਦੇ ਗਈ। ਚੈਨ ਨਿਕਲ ਕੇ ਪਹੀਏ ਵਿੱਚ ਫਸ ਗਈ ਤੇ ਲਾਲਾ ਹਵਾ ਵਿੱਚ ਉੱਡ ਕੇ ਸਿੱਧਾ ਖੇਤਾਂ ਵਿੱਚ ਡਿੱਗਿਆ। ਪਿੱਛੇ ਆ ਰਹੇ ਬਜ਼ੁਰਗ ਤੇ ਬੱਚੇ ਹੱਸ-ਹੱਸ ਕੇ ਦੁੱਗਣੇ ਹੋ ਗਏ। ਕਰਮੂ ਚਾਚੇ ਨੇ ਚਿੱਲਾ ਕੇ ਕਿਹਾ, "ਵੇਖਿਆ ਲਾਲੇ, ਰਾਕਟ ਨਹੀਂ, ਪਟਾਕਾ ਸੀ।" ਲਾਲੇ ਨੇ ਮਿੱਟੀ ਨਾਲ ਕੱਪੜੇ ਝਾੜਦਿਆਂ ਕਿਹਾ, "ਚਲੋ, ਘੱਟੋ-ਘੱਟ ਲੋਕਾਂ ਨੂੰ ਹਸਾ ਤਾਂ ਦਿੱਤਾ।" ਅੰਤ। ਉਸ ਦਿਨ ਤੋਂ ਲਾਲੇ ਦੀ ਸਾਇਕਲ ਪਿੰਡ ਦੇ ਬੱਚਿਆਂ ਲਈ ਖਿਡੌਣਾ ਬਣ ਗਈ। ਜਦ ਵੀ ਕੋਈ ਨਵਾਂ ਬੰਦਾ ਪਿੰਡ ਵਿੱਚ ਆਉਂਦਾ, ਲੋਕ ਉਸ ਨੂੰ ਲਾਲੇ ਤੇ ਉਹਦੀ ਸਾਇਕਲ ਦੀ ਕਹਾਣੀ ਜ਼ਰੂਰ ਸੁਣਾਉਂਦੇ। ਲਾਲੇ ਲਈ ਇਹ ਉਸ ਦੀ ਸਭ ਤੋਂ ਵੱਡੀ ਜਿੱਤ ਸੀ, ਕਿਉਂਕਿ ਉਸ ਨੇ ਸਭ ਨੂੰ ਖੁਸ਼ ਕਰਤਾ, ਆਪ ਭਾਵੇਂ ਮਿੱਟੀ ਨਾਲ ਲਿੱਬੜ ਕੇ ਹੀ ਸਹੀ। ਚੰਗਾ ਜੀ, ਧੰਨਵਾਦ। ਜੋ ਚੈਨਲ 'ਤੇ ਨਵੇਂ, ਚੈਨਲ ਸਬਸਕ੍ਰਾਈਬ ਕਰਨਾ। ਚੰਗਾ ਜੀ, ਰੱਬ ਰਾਖਾ।